ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਇੱਕ ਚੰਦਰੇ ਹਾਦਸੇ ਨੇ ਆਪਣੇ ਤੋਂ ਆਪਣਾ ਦੀਪ ਬਾਈ ਖੋਹ ਲਿਆ ਸੀਗਾ, ਤੇ ਇੱਕ ਕੱਲ ਮੈਂ ਕਹੂੰਗਾ ਚੰਦਰਾ ਹਾਦਸਾ ਹੋਇਆ ਜਿਹਨੇ ਬਾਈ ਰਾਜਵੀਰ ਜਵੰਦੇ ਨੂੰ ਹਸਪਤਾਲ ਪਹੁੰਚਾਤਾ। ਤੇ ਬਾਈ ਆਪਦਾ ਬਹੁਤ ਹੀ ਮੈਂ ਕਹੂੰਗਾ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਬਹੁਤ ਔਖੀ ਸਮੇਂ ਵਿੱਚੋਂ ਉਹ ਲੰਘ ਰਹੇ ਆ। ਤੇ ਆਸ ਇਹੀ ਕਰਦੇ ਆ, ਤੁਹਾਨੂੰ ਸਾਰੀ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਅਰਦਾਸ ਬੇਨਤੀਆਂ ਕਰੀਏ ਵੀ ਬਾਈ ਨੂੰ, ਰਾਜਵੀਰ ਜਵੰਦੇ ਨੂੰ ਤੰਦਰੁਸਤੀ ਬਖਸ਼ੇ ਮਹਾਰਾਜ ਤੇ ਉਹ ਜਲਦੀ ਆਪਣੇ ਵਿੱਚ ਆ ਸਕਣ। ਤੇ ਇੱਕ ਹੋਰ ਜਿਹੜੀ ਗੱਲ ਚੱਲਦੀ ਆ, ਸੋਸ਼ਲ ਮੀਡੀਆ ਤੇ ਚੱਲੀ ਜਾਂਦੀ ਆ ਵੀ ਬਾਈ ਬਾਰੇ ਬਹੁਤ ਮੈਂ ਕਹੂੰਗਾ ਗਲਤ ਪ੍ਰਚਾਰ ਕੀਤਾ ਜਾ ਰਿਹਾ। ਹੱਥ ਜੋੜ ਕੇ ਇਹੀ ਬੇਨਤੀ ਆ ਵੀ ਆਪਾਂ ਇਹੋ ਜਿਹਾ ਪ੍ਰਚਾਰ ਨਾ ਕਰੀਏ, ਝੂਠੀਆਂ ਅਫਵਾਹਾਂ ਨਾ ਫੈਲਾਈਏ, ਕਿਉਂਕਿ ਜਿਹੜੇ ਪਰਿਵਾਰ ਦਾ ਜੀ ਜਾਂਦਾ ਜਾਂ ਜਿਹੜੀ ਮਾਂ ਦਾ ਪੁੱਤ ਜਾਂਦਾ, ਉਹ ਉਸ ਪਰਿਵਾਰ ਨੂੰ, ਉਸ ਮਾਂ ਨੂੰ ਹੀ ਪਤਾ ਕਿ ਇਹ ਦੁੱਖ ਕੀ ਹੁੰਦਾਗਾ। ਤੇ ਆਪਾਂ ਵਿਊ ਲੈਣ ਦੇ ਲਈ ਇਹੋ ਜਿਹੇ ਝੂਠੇ ਪ੍ਰਚਾਰ ਨਾ ਕਰੀਏ ਤੇ ਆਸ ਕਰੀਏ ਤੇ ਆਪਾਂ ਅਰਦਾਸ ਬੇਨਤੀਆਂ ਵੀ ਕਰੀਏ ਵੀ ਬਾਈ ਰਾਜਵੀਰ ਜਵੰਦਾ ਜਲਦੀ ਤੋਂ ਜਲਦੀ ਤੰਦਰੁਸਤ ਹੋ ਕੇ ਆਪਣੇ ਵਿੱਚ ਆਵੇ ਤੇ ਸਾਰਿਆਂ ਨੂੰ ਆਪਣੇ ਨਾਲ ਜਿਵੇਂ ਪਹਿਲਾਂ ਵਿਚਰਦੇ ਸੀ ਉਵੇਂ ਵਿਚਰੇ। ਤੇ ਇਹੀ ਆ ਵੀ ਆਪਾਂ ਝੂਠਾ ਪ੍ਰਚਾਰ ਬੰਦ ਕਰੀਏ ਤੇ ਬਾਈ ਲਈ ਅਰਦਾਸ ਬੇਨਤੀਆਂ ਕਰੀਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਇੱਕ ਚੰਦਰੇ ਹਾਦਸੇ ਨੇ ਆਪਣੇ ਤੋਂ ਆਪਣਾ ਦੀਪ ਬਾਈ ਖੋਹ ਲਿਆ ਸੀਗਾ, ਤੇ ਇੱਕ ਕੱਲ ਮੈਂ ਕਹੂੰਗਾ ਚੰਦਰਾ ਹਾਦਸਾ ਹੋਇਆ ਜਿਹਨੇ ਬਾਈ ਰਾਜਵੀਰ ਜਵੰਦੇ ਨੂੰ ਹਸਪਤਾਲ ਪਹੁੰਚਾਤਾ। ਤੇ ਬਾਈ ਆਪਦਾ ਬਹੁਤ ਹੀ ਮੈਂ ਕਹੂੰਗਾ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਬਹੁਤ ਔਖੀ ਸਮੇਂ ਵਿੱਚੋਂ ਉਹ ਲੰਘ ਰਹੇ ਆ। ਤੇ ਆਸ ਇਹੀ ਕਰਦੇ ਆ, ਤੁਹਾਨੂੰ ਸਾਰੀ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਅਰਦਾਸ ਬੇਨਤੀਆਂ ਕਰੀਏ ਵੀ ਬਾਈ ਨੂੰ, ਰਾਜਵੀਰ ਜਵੰਦੇ ਨੂੰ ਤੰਦਰੁਸਤੀ ਬਖਸ਼ੇ ਮਹਾਰਾਜ ਤੇ ਉਹ ਜਲਦੀ ਆਪਣੇ ਵਿੱਚ ਆ ਸਕਣ। ਤੇ ਇੱਕ ਹੋਰ ਜਿਹੜੀ ਗੱਲ ਚੱਲਦੀ ਆ, ਸੋਸ਼ਲ ਮੀਡੀਆ ਤੇ ਚੱਲੀ ਜਾਂਦੀ ਆ ਵੀ ਬਾਈ ਬਾਰੇ ਬਹੁਤ ਮੈਂ ਕਹੂੰਗਾ ਗਲਤ ਪ੍ਰਚਾਰ ਕੀਤਾ ਜਾ ਰਿਹਾ। ਹੱਥ ਜੋੜ ਕੇ ਇਹੀ ਬੇਨਤੀ ਆ ਵੀ ਆਪਾਂ ਇਹੋ ਜਿਹਾ ਪ੍ਰਚਾਰ ਨਾ ਕਰੀਏ, ਝੂਠੀਆਂ ਅਫਵਾਹਾਂ ਨਾ ਫੈਲਾਈਏ, ਕਿਉਂਕਿ ਜਿਹੜੇ ਪਰਿਵਾਰ ਦਾ ਜੀ ਜਾਂਦਾ ਜਾਂ ਜਿਹੜੀ ਮਾਂ ਦਾ ਪੁੱਤ ਜਾਂਦਾ, ਉਹ ਉਸ ਪਰਿਵਾਰ ਨੂੰ, ਉਸ ਮਾਂ ਨੂੰ ਹੀ ਪਤਾ ਕਿ ਇਹ ਦੁੱਖ ਕੀ ਹੁੰਦਾਗਾ। ਤੇ ਆਪਾਂ ਵਿਊ ਲੈਣ ਦੇ ਲਈ ਇਹੋ ਜਿਹੇ ਝੂਠੇ ਪ੍ਰਚਾਰ ਨਾ ਕਰੀਏ ਤੇ ਆਸ ਕਰੀਏ ਤੇ ਆਪਾਂ ਅਰਦਾਸ ਬੇਨਤੀਆਂ ਵੀ ਕਰੀਏ ਵੀ ਬਾਈ ਰਾਜਵੀਰ ਜਵੰਦਾ ਜਲਦੀ ਤੋਂ ਜਲਦੀ ਤੰਦਰੁਸਤ ਹੋ ਕੇ ਆਪਣੇ ਵਿੱਚ ਆਵੇ ਤੇ ਸਾਰਿਆਂ ਨੂੰ ਆਪਣੇ ਨਾਲ ਜਿਵੇਂ ਪਹਿਲਾਂ ਵਿਚਰਦੇ ਸੀ ਉਵੇਂ ਵਿਚਰੇ। ਤੇ ਇਹੀ ਆ ਵੀ ਆਪਾਂ ਝੂਠਾ ਪ੍ਰਚਾਰ ਬੰਦ ਕਰੀਏ ਤੇ ਬਾਈ ਲਈ ਅਰਦਾਸ ਬੇਨਤੀਆਂ ਕਰੀਏ।